ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Mann Dairy Farm Barnala ਦੇ ਉੱਪਰ। ਜਿਹੜੇ ਮੇਰੇ ਭਰਾ ਇਸ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਫੇਸਬੁੱਕ ਵਾਲੇ ਭਰਾ ਆਪਣੇ ਪੇਜ ਨੂੰ ਕਰ ਲਿਓ ਫੋਲੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ HF ਦਾ ਨਮੂਨਾ ਵੱਛੀ ਲੈ ਕੇ ਆਏ ਬਹੁਤ ਜ਼ਿਆਦਾ ਟੌਪ ਦੇ ਵਿੱਚ, ਜੋ ਕਿ ਜੇ ਉਮਰ ਦੀ ਗੱਲ ਕਰੀਏ, ਕੱਦ ਕਾਠ ਦੇ ਹਿਸਾਬ ਨਾਲ ਤਾਂ ਐਂ ਲੱਗਦੀ ਹੈ ਜਿਵੇਂ ਕਿਤੇ 3-4 ਸਾਲ ਦੀ ਹੋਊਗੀ, ਪਰ ਜੇ ਦੰਦਾਂ ਦੇ ਹਿਸਾਬ ਨਾਲ ਇਹਦੀ ਗੱਲ ਕਰੀਏ ਤਾਂ ਇਹ ਜਿਹੇ ਦੰਦਾਂ ਦੀ ਖੀਰੀ ਆ, ਦੁੱਧ ਦੰਦ ਆ, ਇੱਕ ਵੀ ਦੰਦ ਇਹਨੇ ਹਜੇ ਸਿੱਟਿਆ ਨਹੀਂਗਾ। ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਬਾਕਮਾਲ ਆ। ਤੇ ਅਡਰ ਦੀ ਕੁਆਲਿਟੀ ਜਿਹੜੀ ਨੇ 7 ਮਹੀਨਿਆਂ ਦੀ ਗੱਭਣ ਆ ਜੀ। ਅਡਰ ਦੀ ਕੁਆਲਿਟੀ ਇਹਨੇ ਬਣਾਉਣੀ ਸ਼ੁਰੂ ਕਰ ਵੀ ਦਿੱਤੀ ਆ। ਅਡਰ ਦੀ ਸ਼ੇਪ ਬਹੁਤ ਸੋਹਣੀ ਆ ਤੇ ਫੇਸ ਤੁਸੀਂ ਦੇਖ ਸਕਦੇ ਹੋ ਸਾਰਾ ਪਿਓਰ ਦੁੱਧ ਦੰਦ ਆ, ਮਿਲਕ ਟੀਥ ਆ ਹਜੇ ਤੇ ਅਡਰ ਕੁਆਲਿਟੀ ਸਾਫ ਸੁਥਰਾ ਬਹੁਤ ਜ਼ਿਆਦੇ ਆ। ਬਣਾਵਟ ਸ਼ੁਰੂ ਕਰ ਦਿੱਤੀ ਆ, ਪੂਰੇ ਕੱਦ ਵਾਲੀ ਵੱਡੀ ਵੱਛੀ ਆ। ਇੱਕ ਵਾਰੀ ਤੁਹਾਨੂੰ ਮੂਹਰ ਤੋਂ ਵੀ ਨਿਗਾਹ ਮਰਵਾ ਦਿੰਦਾ ਅਡਰ ਦੀ। ਥੋੜੀ ਡਰਦੀ ਆ ਆਈ ਕਰਕੇ ਨਵੀਂ। ਮੂਹਰੋਂ ਅਡਰ ਕੁਆਲਿਟੀ ਚੈੱਕ ਕਰ ਲਓ, ਬਹੁਤ ਜ਼ਿਆਦਾ ਸੋਹਣੀ ਆ। ਬਾਕੀ ਰੰਗ ਰੂਪ ਵੀ ਵੈੜ ਦਾ ਬਹੁਤ ਸੋਹਣਾ ਗਾ। ਤੇ ਰੇਟ ਇਹਦਾ ਜਿਹੜਾ ਹੈਗਾ ਵਾਜਬ ਆਪਾਂ 80,000 ਰੁਪਈਆ ਰੱਖਿਆ ਗਾ, ਉਹਦੇ ਚੋਂ ਬਣਦਾ ਤੁਹਾਡਾ ਮਾਣ ਤਾਨ ਹੋ ਜੂ। 7 ਮਹੀਨੇ ਦੀ ਗੱਭਣ, ਇਹਨੂੰ 8ਵਾਂ ਮਹੀਨਾ ਚੱਲ ਪਿਆ। 80,000 ਦੇ ਵਿੱਚ ਥੋੜਾ ਕਹਿੰਦਾ ਮਾਣ ਤਾਨ ਤੁਹਾਡਾ ਜ਼ਰੂਰ ਹੋ ਜਾਊਗਾ। ਤੇ ਪਿੰਡ ਭਦੌੜ ਆ, ਜ਼ਿਲ੍ਹਾ ਬਰਨਾਲਾ ਗਾ ਜੀ। ਪੂਰੀ ਜਿੰਦ ਜਾਨ ਦੇ ਵਿੱਚ ਵੱਛੀ ਆ, ਕੱਦ ਦੇ ਵਿੱਚ ਜੇ ਲਾਈਏ ਪੂਰੀ ਫੁੱਲ ਵੱਡੀ ਆ। ਤੇ ਅਡਰ ਦੀ ਸ਼ੇਪ ਤੁਸੀਂ ਇੱਕ ਵਾਰੀ ਫੇਰ ਨੇੜ ਤੋਂ ਦੇਖ ਲਓ, ਬਣਾਉਣੀ ਇਹਨੇ ਸ਼ੁਰੂ ਕਰ ਦਿੱਤੀ ਆ। ਅਡਰ ਕੁਆਲਿਟੀ ਹੁਣੇ ਤੋਂ ਪਤਾ ਲੱਗਦਾ ਵੀ ਇਹਨੇ ਪਿੱਛੇ ਨੂੰ ਅਡਰ ਕੱਢਣਾ ਸਾਰਾ, ਤੁਸੀਂ ਇੱਥੋਂ ਦੇਖ ਸਕਦੇ ਹੋ। ਤੇ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਜਿੰਦ ਜਾਨ ਦੇ ਵਿੱਚ ਆ। ਵੱਡੀ ਗੱਲ ਇਹ ਆ ਵੀ ਦੁੱਧ ਦੰਦ ਦੇ ਵਿੱਚ ਆ। ਜੇ ਕਿਸੇ ਵੀਰ ਨੂੰ ਇਹ ਵੱਛੀ ਪਸੰਦ ਆਉਂਦੀ ਹੈ, 9592274571 ਤੇ ਕੰਟੈਕਟ ਕਰਕੇ ਆਪਣੇ ਤੋਂ ਇਹ ਵੱਛੀ ਤੁਸੀਂ ਖਰੀਦ ਸਕਦੇ ਹੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।